ਤੇਰਾ ਵਾਅਦਾ ਟੁੱਟਿਆ ਏ, ਸਾਡਾ ਦਿਲ ਟੁੱਟਿਆ ਏ। ਕਹਿੰਦਾ ਤੇਰਾ ਤਾਂ ਵਾਅਦਾ ਟੁੱਟਿਆ ਏ, ਸਾਡਾ ਦਿਲ ਟੁੱਟਿਆ ਏ, ਤੈਨੂੰ ਕੁਛ ਪਰਵਾਹ ਨਹੀਂ, ਸਾਨੂੰ ਪੁੱਛ ਕੇ ਦੇਖ ਸਾਡਾ ਕੀ ਕੀ ਹੋਇਆ। ਅੱਗੇ ਕਿੱਦਾਂ ਹੈ?
ਤੇਰਾ ਵਾਅਦਾ ਟੁੱਟਿਆ ਏ, ਸਾਡਾ ਦਿਲ ਟੁੱਟਿਆ ਏ, ਕੁਝ ਵਕਤਾਂ ਦੀ ਸਾਨੂੰ ਮਾਰ ਪਈ, ਕੁਝ ਤੇਰਾ ਗਮ ਹੀ ਲੈ ਬੈਠਾ। ਸਾਡੇ ਲਈ ਸੀ ਤੂੰ ਰੱਬ ਵਰਗਾ, ਮੈਂ ਤੇਰੇ ਮੂੰਹ ਤੇ ਕਹਿ ਬੈਠਾ। ਦਿੱਤੀ ਇੱਕ ਨਿਸ਼ਾਨੀ ਛੱਲਾ ਲਾ ਕੇ ਸੁੱਟਿਆ ਏ, ਤੇਰਾ ਵਾਅਦਾ ਟੁੱਟਿਆ ਏ,
ਸਾਡਾ ਦਿਲ ਟੁੱਟਿਆ ਏ। ਇਹਦਾ ਨਾਂ ਹਜੇ ਤੁਹਾਡੇ ਦਿਮਾਗ 'ਚ ਨਹੀਂ, ਇਹਦਾ ਨਾਮ ਆ ਜੀ Akram Khan. YouTube ਵਾਲਿਓ, ਸਾਡੇ ਹੱਥ ਡੋਰ ਹੈ ਇਹਦੀ। ਹਾਂ, ਮੈਂ ਸੁਣਾਉਣਾ ਡੋਲ ਤੇ ਨਾ, ਮੈਨੂੰ ਨਹੀਂ ਪਤਾ ਸੀ ਵੀਰਿਓ ਵੀ ਮੈਂ ਕਲਾਕਾਰ ਬਣ ਜਾਣਾ। ਮੈਂ ਤਾਂ ਤੁਹਾਡੇ ਵਾਂਗੂ ਹੀ ਸੀਗਾ, ਉਹ ਪਰਲੀ ਸਾਈਡ ਤੇ ਬੈਠ ਕੇ ਬਾਬੇ ਐਦਾਂ ਯਾਰ, ਬਾਬੇ ਐਦਾਂ, ਉਹ ਵਾਲਾ ਸਿਸਟਮ ਸੀ ਆਪਣਾ ਦਾ। ਚਲੋ thank you ਯਾਰ ਤੁਹਾਡਾ ਸਾਰਿਆਂ ਦਾ, ਤੁਸੀਂ ਸਾਨੂੰ ਕਬੂਲਿਆ। ਮੈਂ ਤੇ ਇੱਕ ਮੇਰਾ ਯਾਰ ਦੋਸਤ ਬੜੇ ਟਾਈਮ ਦੇ ਸਟਰਗਲ ਕਰਦੇ ਕਰਦੇ, ਮੇਰੀ ਗੱਲਬਾਤ ਤੁਸੀਂ ਪੁੱਛ ਲਈ, ਇੱਕ ਮੁੰਡੇ ਦੀ ਹੋਰ ਪੁੱਛਾਉਣੀ ਹੋ ਯਾਰ, ਤੁਹਾਡੀ ਕਚਹਿਰੀ 'ਚ ਪੇਸ਼ ਕਰਨਾ, ਉਹ ਮੇਰਾ ਭਰਾ ਗਾ। ਮੈਂ ਤੇ ਉਹਨੇ ਬਾਈ ਕੁਲਵਿੰਦਰ ਬਿੱਲੇ ਨਾਲ ਬਹੁਤ ਟਾਈਮ ਕੋਰਸ ਬੋਲਿਆ। Akram ਆ ਬਾਈ, ਆ ਜਾ। ਇਹਨੇ ਗਾਣੇ ਗੁਣੇ ਕੀਤੇ ਪਰ ਤੁਸੀਂ ਕਬੂਲਿਆ ਨਹੀਂ, ਪਰ ਹੁਣ ਤੁਸੀਂ ਕਬੂਲੋਗੇ ਲਾਈਵ, ਜਿੱਦਾਂ ਮੈਨੂੰ ਕਬੂਲਿਆ। ਇਹਨੂੰ ਹੌਸਲਾ ਦੇਣਾ ਬਹੁਤ ਸੁਰੀਲਾ, ਜਿੱਦਾਂ ਮੈਂ ਗਾਉਣਾ ਉਦਾਂ ਹੀ ਇਹ ਗਾਉਂਦਾ। ਬਸ ਇਹ ਹੈ ਕਿ ਤੁਸੀਂ ਜਾਣਨ ਲੱਗੇ g khan ਨੂੰ, ਇਹਦਾ ਨਾਂ ਹਜੇ ਤੁਹਾਡੇ ਦਿਮਾਗ 'ਚ ਨਹੀਂ, ਇਹਦਾ ਨਾਮ ਆ ਜੀ Akram Khan. YouTube ਵਾਲਿਓ, ਸਾਡੇ ਹੱਥ ਡੋਰ ਹੈ ਇਹਦੀ, ਚੜਾ ਦਿਓ ਯਾਰ। ਆ ਬਈ ਗਾ।
Thank you. ਇੱਕ ਵਾਰ g khan ਦੇ ਨਾਮ ਤੇ ਜੀ ਜ਼ੋਰਦਾਰ ਤਾੜੀ ਮਾਰੋ ਪਲੀਜ਼ ਸਾਰੇ ਜਣੇ। ਬਾਬਾ ਸੁਰਿੰਦਰ ਸ਼ਾਹ ਜੀ, ਸਾਡਾ ਮੇਬੀ ਲਾਕਡਾਊਨ ਤੋਂ ਪਹਿਲਾ ਪ੍ਰੋਗਰਾਮ ਹੀ ਹੈਗਾ। ਮੈਂ ਜਿਹੜਾ ਗਾਣਾ ਆਇਆ ਸੀ ਮੈਂ ਉਹੀ ਸੁਣਾਉਣ ਜਾ ਰਿਹਾ ਪਹਿਲਾਂ ਤਾਂ। ਐਵੇਂ ਤੇਰੇ ਉੱਤੇ ਐਤਬਾਰ ਕੀਤਾ ਸੱਜਣਾ ਵੇ, ਐਵੇਂ ਤੇਰੇ ਉੱਤੇ ਐਤਬਾਰ ਕੀਤਾ ਸੱਜਣਾ, ਹੋ ਮੈਨੂੰ ਨਹੀਂ ਪਤਾ ਸੀ ਵੇ, ਮੈਨੂੰ ਨਹੀਂ ਪਤਾ ਸੀ ਵੇ, ਮੈਨੂੰ ਨਹੀਂ ਪਤਾ ਸੀ ਰੋਗ ਜ਼ਿੰਦਗੀ ਨੂੰ ਲੱਗਣਾ। ਹੋ ਐਵੇਂ ਤੇਰੇ ਉੱਤੇ ਐਤਬਾਰ ਕੀਤਾ ਸੱਜਣਾ ਵੇ।
ਹੋ ਸ਼ਾਇਲੀ ਦੁੱਖਾਂ ਤੋਂ ਸਿਵਾਏ ਦਿੱਤਾ ਕੀ ਵੇ, ਹੋ ਖੁਸ਼ੀਆਂ ਤਾਂ ਕੋਲ ਸੀ ਜੇ ਕੱਲੇ ਲੈਂਦੇ ਜੀਵੇ, ਕੱਲੇ ਲੈਂਦੇ ਜੀਵੇ। ਹੁਣ ਰੋਇਆ ਕਰੇਗਾ ਵੇ, ਫਿਰ ਰੋਇਆ ਕਰੇਗਾ ਵੇ, ਰੋਇਆ ਕਰੇਗਾ ਹੀ ਕੱਲਾ, ਅਸੀਂ ਨਹੀਂ ਉਹ ਲੱਭਣਾ ਵੇ। ਐਵੇਂ ਤੇਰੇ ਉੱਤੇ ਐਤਬਾਰ ਕੀਤਾ ਸੱਜਣਾ ਵੇ।
ਇੱਕ ਗਾਣਾ ਤਾਂ ਹੋਰ ਆਇਆ ਸੀਗਾ, ਤੇਰਾ ਵਾਅਦਾ ਟੁੱਟਿਆ ਏ, ਸਾਡਾ ਦਿਲ ਟੁੱਟਿਆ ਏ। ਕਹਿੰਦੀ ਕਹਿੰਦਾ ਤੇਰਾ ਤਾਂ ਵਾਅਦਾ ਟੁੱਟਿਆ ਏ, ਸਾਡਾ ਦਿਲ ਟੁੱਟਿਆ ਏ, ਤੈਨੂੰ ਕੁਛ ਪਰਵਾਹ ਨਹੀਂ, ਸਾਨੂੰ ਪੁੱਛ ਕੇ ਦੇਖ ਸਾਡਾ ਕੀ ਕੀ ਹੋਇਆ। ਅੱਗੇ ਕਿੱਦਾਂ ਹੈ?
ਤੇਰਾ ਵਾਅਦਾ ਟੁੱਟਿਆ ਏ, ਸਾਡਾ ਦਿਲ ਟੁੱਟਿਆ ਏ, ਕੁਝ ਵਕਤਾਂ ਦੀ ਸਾਨੂੰ ਮਾਰ ਪਈ, ਕੁਝ ਤੇਰਾ ਗਮ ਹੀ ਲੈ ਬੈਠਾ। ਸਾਡੇ ਲਈ ਸੀ ਤੂੰ ਰੱਬ ਵਰਗਾ, ਮੈਂ ਤੇਰੇ ਮੂੰਹ ਤੇ ਕਹਿ ਬੈਠਾ। ਦਿੱਤੀ ਇੱਕ ਨਿਸ਼ਾਨੀ ਛੱਲਾ ਲਾ ਕੇ ਸੁੱਟਿਆ ਏ, ਤੇਰਾ ਵਾਅਦਾ ਟੁੱਟਿਆ ਏ,
ਸਾਡਾ ਦਿਲ ਟੁੱਟਿਆ ਏ। ਚੰਗਾ ਲੱਗਿਆ ਬਈ ਮੁੰਡਾ? ਤਾੜੀਆਂ ਮਾਰ ਕੇ ਦੱਸੋ ਸਾਰੇ ਜਾਣੇ। ਇਹਨੂੰ ਹੁਣ ਅੱਗੇ ਆਪਾਂ ਤਾਂ ਇਹਦੀ ਮਦਦ ਕਰਨੀ ਆ, ਮਦਦ ਆਪਾਂ ਤਾਂ ਕੌਣ ਆ ਵੀ ਮੈਨੂੰ ਤੁਸੀਂ ਜਾਣਦੇ ਹੋ, ਬਸ ਮੈਂ ਗਵਾ ਲਿਆ ਕਰੂੰਗਾ, ਠੀਕ ਆ। ਅੱਗੇ ਇਹਦੇ ਭਾਗ ਲੱਛੀਏ, ਚੱਲਣਾ ਹੋਇਆ ਚੱਲ ਜੂਗਾ, ਨਹੀਂ ਚੱਲਣਾ ਹੋਇਆ ਇਹਦੇ ਭਾਗ ਆ, ਮੁਕੱਦਰ ਆ। ਪਾਸ ਆ, ਪਾਸ ਆ ਬਾਈ, ਪੱਕਾ। ਇਧਰੋਂ ਇਹਦੀ ਰੋਟੀ ਚੱਲ ਜੂਗੀ ਯਾਰ, ਗੱਲ ਇਹ ਆ। Love you bro, thank you. ਆਓ ਜੀ।